ਕਹਿੰਦੇ ਆ, ਉਹ ਪੰਜਾਬੀ ਚ ਕੀ ਹੋਊਗੀ? ਸਤਿ ਸ਼੍ਰੀ ਅਕਾਲ। ਕਿਆ ਹੋਗਾ?
ਸਤਿ ਸ਼੍ਰੀ ਅਕਾਲ।
ਹਾਂਜੀ, ਅੱਜ ਕਿੰਨੀ ਤਰੀਕ ਹੈ ਪੰਜਾਬੀ ਚ ਦੱਸੋ? Very good. ਹਾਂਜੀ, ਅੱਜ ਕਿਹੜਾ ਦਿਨ ਹੈ? ਮੰਗਲਵਾਰ। ਇੱਕ ਗੱਲ ਤੁਸੀਂ ਯਾਦ ਰੱਖਣੀ ਹੈ, 23 ਸਤੰਬਰ ਦਿਨ ਨੂੰ ਵਿਸ਼ਵ ਪੰਜਾਬੀ ਦਿਵਸ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਹੈ। ਕਾਹਦੇ ਰੂਪ ਵਿੱਚ?
ਪੰਜਾਬੀ।
ਵਿਸ਼ਵ ਪੰਜਾਬੀ ਦਿਵਸ। ਬੋਲੋ।
ਵਿਸ਼ਵ ਪੰਜਾਬੀ ਦਿਵਸ।
ਪੰਜਾਬੀ ਕਿਹੜੀ ਹੈ, ABC ਕਿ ਊੜਾ ਆੜਾ?
ਊੜਾ ਆੜਾ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ ਪੰਜਾਬੀ ਊੜਾ ਆੜਾ?
Yes ma'am.
ਹਾਂਜੀ, ਇਹਨੂੰ ਆਪਾਂ ਕਿਹੜੀ ਲਿਪੀ ਵਿੱਚ ਲਿਖਦੇ ਆ? ਰੋਮਨ, ਦੇਵਨਾਗਰੀ ਕਿ ਗੁਰਮੁਖੀ ਲਿਪੀ?
ਗੁਰਮੁਖੀ ਲਿਪੀ।
ਹਾਂਜੀ, ਗੁਰਮੁਖੀ ਲਿਪੀ ਵਿੱਚ ਲਿਖੀ ਜਾਂਦੀ ਹੈ ਆਪਣੀ ਪੰਜਾਬੀ। ਪੰਜਾਬੀ ਕਿਹੜੀ ਲਿਪੀ 'ਚ ਲਿਖੀ ਜਾਂਦੀ ਹੈ?
ਗੁਰਮੁਖੀ।
ਅੱਜ ਕਿਹੜਾ ਦਿਨ ਆ? ਪੰਜਾਬੀ ਦਿਨ, ਵਿਸ਼ਵ ਪੰਜਾਬੀ ਦਿਵਸ। ਤੇ ਆਪਾਂ ਅੱਜ ਸਾਰਾ ਦਿਨ ਪੰਜਾਬੀ 'ਚ ਗੱਲ ਕਰਾਂਗੇ। ਤੁਸੀਂ ਮੈਨੂੰ ਦੋ ਤਿੰਨ ਗੱਲਾਂ ਦੀ ਪੰਜਾਬੀ ਦੱਸੋ। ਰੂਮ ਨੂੰ ਆਪਾਂ ਪੰਜਾਬੀ 'ਚ ਕੀ ਕਵਾਂਗੇ?
ਕਮਰਾ।
ਹਾਂਜੀ, ਕਿਚਨ ਨੂੰ ਕੀ ਕਵਾਂਗੇ?
ਰਸੋਈ।
ਹਾਂਜੀ, ਯੂਨੀਫਾਰਮ ਨੂੰ ਕੀ ਕਵਾਂਗੇ?
ਵਰਦੀ।
ਹਾਂਜੀ, how are you ਨੂੰ ਪੰਜਾਬੀ 'ਚ ਕੀ ਕਵਾਂਗੇ? ਮੈਂ ਹੁਣੇ ਦੱਸਿਆ ਤੁਹਾਨੂੰ। ਤੁਸੀਂ ਕਿਵੇਂ ਹੋ? ਤੁਸੀਂ ਮੈਨੂੰ ਕੀ ਰਿਪਲਾਈ ਕਰੋਗੇ, ਕੀ ਜਵਾਬ ਦਿਓਗੇ ਬੱਚੇ? ਅਸੀਂ ਵਧੀਆ, ਤੁਸੀਂ ਦੱਸੋ। ਕੀ ਜਵਾਬ ਦਿਓਗੇ?
ਅਸੀਂ ਵਧੀਆ, ਤੁਸੀਂ ਦੱਸੋ।
ਹਾਂਜੀ, ਗੁਰਮੁਖੀ ਲਿਪੀ ਦੀ ਇੱਕ ਵਰਕ ਪੜ੍ਹ ਦਿਓ, ਇੱਕ ਲਾਈਨ ਪੜ੍ਹੋ ਸਾਰੇ, ਊੜੇ ਆੜੇ ਤੋਂ ਬੋਲੋ ਸਾਰੇ ਇੱਕ ਇੱਕ ਨਾਲ।
ਊੜਾ, ਐੜਾ, ਈੜੀ, ਸੱਸਾ, ਹਾਹਾ, ਕੱਕਾ, ਖੱਖਾ, ਗੱਗਾ, ਘੱਘਾ, ਈਆ,
ਹਾਂਜੀ, ਬਸ, thank you. ਇਹ ਆਪਣੀ ਕੀ ਸੀਗੀ?
ਗੁਰਮੁਖੀ ਲਿਪੀ।
ਗੁਰਮੁਖੀ ਲਿਪੀ ਵਿੱਚ ਕਿੰਨੇ ਅੱਖਰ ਹੁੰਦੇ ਨੇ ਟੋਟਲ? ਕਿੰਨੇ ਅੱਖਰੀ ਹੈ ਇਹ? ਫਸਟ ਕਲਾਸ ਵਾਲੇ ਬੱਚੇ, 35 ਅੱਖਰੀ ਕਹਿੰਦੇ ਆ ਨਾ ਆਪਾਂ?
Yes ma'am.
ਕਿਹਨੂੰ ਕਹਿੰਦੇ ਆ ਆਪਾਂ 35 ਅੱਖਰੀ? ਕਿਹੜੀ ਲਿਪੀ ਵਿੱਚ ਲਿਖਦੇ ਆ?
ਊੜੇ ਆੜੇ।
ਗੁਰਮੁਖੀ ਲਿਪੀ ਵਿੱਚ। ਕਿਹੜੀ ਲਿਪੀ ਵਿੱਚ?
ਗੁਰਮੁਖੀ ਲਿਪੀ।
ਗੁਰਮੁਖੀ ਲਿਪੀ ਕਿਉਂ ਕਹਿੰਦੇ ਆ? ਇਹ ਆਪਣੇ ਗੁਰੂਆਂ ਦੀ ਲਿਪੀ ਹੈ, ਗੁਰੂਆਂ ਦੇ ਮੁਖ ਚੋਂ ਨਿਕਲੀ ਲਿਪੀ ਹੈ। ਇੱਕ ਚੀਜ਼ ਹੋਰ, ਬਾਬਾ ਫਰੀਦ ਜੀ ਬਾਰੇ ਸੁਣਿਆ ਸਾਰਿਆਂ ਨੇ?
Yes ma'am.
ਅੱਜ ਬਾਬਾ ਫਰੀਦ ਜੀ ਦਾ ਆਗਮਨ ਦਿਵਸ ਹੈ, ਇਸੇ ਕਰਕੇ ਹਰ ਸਾਲ 23 ਸਤੰਬਰ ਨੂੰ ਵਿਸ਼ਵ ਪੰਜਾਬੀ ਦਿਵਸ ਮਨਾਇਆ ਜਾਊਗਾ। ਕੀ ਮਨਾਇਆ ਜਾਊਗਾ?
ਵਿਸ਼ਵ
ਪੰਜਾਬੀ ਦਿਵਸ।
ਬੋਲੋ ਬੇਟਾ ਜੀ। ਵਿਸ਼ਵ ਪੰਜਾਬੀ ਦਿਵਸ ਕਦੋਂ ਮਨਾਇਆ ਜਾਇਆ ਕਰੇਗਾ? 23 ਸਤੰਬਰ। ਠੀਕ ਹੈ ਜੀ।